ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਕੱਲ੍ਹ ਗੱਲ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਪਿਛਲੀ ਸਰਕਾਰ ਨੇ ਜਿਹੜੀਆਂ ਪੋਸਟਾਂ ਕੱਢੀਆਂ, ਉਹਦੇ ਵਿੱਚੋਂ ਜਿਹੜੀਆਂ ਸੀਗੀਆਂ, ਇਹਨਾਂ ਨੇ ਜਿਹੜੀ ਆਪਣੀਆਂ ਆਪਣੇ ਵੇਲੇ ਦਿਖਾ ਕੇ ਵੀ ਅਸੀਂ ਬਹੁਤ ਵੱਡੀ ਭਰਤੀ ਕੀਤੀ ਆ, ਉਹ ਇਹਨਾਂ ਨੇ ਸ਼ੋਅ ਕੀਤੀ ਸੀ। ਜੇ ਅਸੀਂ 2024-25 ਦਾ ਬਜਟ ਦੇਖੀਏ, ਸੈਂਟਰ ਸਰਕਾਰ ਨੇ 1275 ਕਰੋੜ ਰੁਪਈਆ ਜਿਹੜਾ ਐਜੂਕੇਸ਼ਨ ਵਾਸਤੇ ਜਿਹੜਾ ਸੀਗਾ ਸੈਂਕਸ਼ਨ ਕੀਤਾ ਸੀ, ਜਿਹਦੇ ਚੋਂ ਕਿ 859 ਕਰੋੜ ਰੁਪਈਆ ਐਲੀਮੈਂਟਰੀ ਸਕੂਲਸ ਵਾਸਤੇ, 394 ਕਰੋੜ ਰੁਪਈਆ ਸੈਕੰਡਰੀ ਸਕੂਲਸ ਵਾਸਤੇ ਤੇ 22 ਕਰੋੜ ਰੁਪਈਆ ਟੀਚਰਸ ਦੀ ਐਜੂਕੇਸ਼ਨ ਵਾਸਤੇ। ਤੇ ਇਹਦੇ ਵਿੱਚੋਂ ਪਿਛਲੀ ਵਾਰ ਦਾ 221 ਕਰੋੜ ਰੁਪਈਆ ਅਨਸਪੈਂਟ ਪਿਆ ਸੀ 23-24 ਦਾ, ਉਹ ਵੀ ਕੈਰੀ ਫਾਰਵਰਡ ਹੋ ਜਾਂਦਾ ਹੈ। ਪਹਿਲਾਂ ਤਾਂ ਇਹਨਾਂ ਦੇ ਪਰਫਾਰਮੈਂਸ ਨੂੰ ਇਹ ਦੇਖ ਲਓ ਵੀ 221 ਕਰੋੜ ਪਿਛਲਾ ਹੀ ਅਨਸਪੈਂਟ ਪਿਆ ਸੀ, ਐਜੂਕੇਸ਼ਨ ਤੇ ਖਰਚ ਹੀ ਨਹੀਂ ਕਰ ਸਕੇ। ਔਰ ਜਿੱਥੋਂ ਤੱਕ ਆਪਾਂ ਖਾਲੀ ਪੋਸਟਾਂ ਦੀ ਗੱਲ ਕਰੀਏ, ਜੇ ਆਪਾਂ ਸ਼ੁਰੂ ਕਰੀਏ ਰੋਪੜ ਡਿਸਟ੍ਰਿਕਟ ਤੋਂ, ਜਿਹੜਾ ਕਿ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ ਆਪਦਾ ਜ਼ਿਲ੍ਹਾ ਹੈ, ਉਹਦੇ ਵਿੱਚ 113 ਸਕੂਲ ਨੇ ਜਿਹੜੇ ਉਹ ਸਿੰਗਲ ਟੀਚਰ ਨੇ। ਔਰ ਉਹਦੇ ਵਿੱਚ ਜਿਹੜੇ ਨੇ ਰੋਪੜ ਡਿਸਟ੍ਰਿਕਟ 13 ਪ੍ਰਾਇਮਰੀ ਸਕੂਲ ਜਿਹੜੇ ਵਿਦਆਊਟ ਹੈਡਮਾਸਟਰ ਨੇ। ਔਰ ਡਿਸਟ੍ਰਿਕਟ ਦੇ ਵਿੱਚ ਦੇਖੀਏ, ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ 10 ਵਿੱਚੋਂ 9 ਪੋਸਟਾਂ ਖਾਲੀ ਹੈ। ਜੇ ਐਜੂਕੇਸ਼ਨ ਮਿਨਿਸਟਰ ਦੇ ਜ਼ਿਲ੍ਹੇ ਦਾ ਇਹ ਹਾਲ ਹੋ ਸਕਦਾ ਹੈ, ਤਾਂ ਤੁਸੀਂ ਦੇਖ ਲਓ ਵੀ ਪੰਜਾਬ ਦੇ ਹਾਲਾਤ ਕਿਸ ਕਿਸਮ ਦੇ ਹੋਣਗੇ, ਇਦੋਂ ਵੀ ਬਦਤਰ ਹੋਣਗੇ। ਇਸ ਕਰਕੇ ਜੇ ਅਸੀਂ ਅੱਜ ਇਹ ਗੱਲ ਕਰਦੇ ਹਾਂ ਕਿ ਬੜੇ ਵੱਡੀਆਂ ਡੀਂਗਾਂ ਮਾਰਦੇ ਆ, ਇਹਨਾਂ ਦੀ ਜਿਹੜੀ ਇਹ ਸਿੱਖਿਆ ਕ੍ਰਾਂਤੀ ਹੈ, ਇੱਥੇ ਆ ਕੇ ਇਹਦਾ ਸਾਫ਼ ਪਤਾ ਚੱਲ ਜਾਂਦਾ ਵੀ ਸਿੱਖਿਆ ਕ੍ਰਾਂਤੀ ਕਿੱਡੀ ਕੁ ਵੱਡੀ ਕ੍ਰਾਂਤੀ ਹੈ। ਔਰ ਇਸ ਕਰਕੇ ਇਹ ਮੈਂ ਤੁਹਾਡੇ ਲੋਕਾਂ ਦੇ ਵਿਵੇਕ ਤੇ ਛੱਡਦਾ ਵੀ ਇਹ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਹੈ, ਜਿਹਦੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪੰਜਾਬ ਤੇ ਪੰਜਾਬੀਅਤ ਨਾਲ ਕੰਪਰੋਮਾਈਜ਼ ਕਰਕੇ ਇਹਨਾਂ ਨੇ ਸੰਘੀ ਢਾਂਚੇ ਤੇ ਹਮਲਾ ਕਰਾ ਕੇ ਜਿਹੜਾ ਹੈਗਾ ਸੈਂਟਰ ਨਾਲ ਸਮਝੌਤਾ ਕੀਤਾ ਹੈ। ਉਹਦੇ ਬਾਰੇ ਜਿਹੜੀਆਂ ਗੱਲਾਂ ਦੇ ਬਾਰੇ ਜਿਹੜੇ ਇਹਦੇ ਤੇ ਫੈਸਲੇ ਤੁਸੀਂ ਕਰਨੇ ਆ, ਲੋਕਾਂ ਦੇ ਵਿੱਚ ਸਵਾਲ ਤੁਸੀਂ ਕਰਨੇ ਆ। ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ, ਧੰਨਵਾਦ।